ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸੰਗਰੂਰ ਜੇਲ੍ਹ ਦੇ ਵਿੱਚ ਬੰਦ ਕੈਦੀਆਂ ਦੀ ਆਪਸ ਦੇ ਵਿੱਚ ਝੜਪ ਹੋਈ ਹੈ, ਜਿਸ ਦੌਰਾਨ 2 ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ 2 ਦੇ ਜਿਹੜੇ ਕਰੀਬ ਕੈਦੀ ਨੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਬੀਤੇ ਕੱਲ੍ਹ ਦੀ ਇਹ ਸਾਰੀ ਘਟਨਾ ਹੈ, ਜਿੱਥੇ ਸੰਗਰੂਰ ਜੇਲ੍ਹ ਦੇ ਅੰਦਰ ਜਿਹੜੇ ਕੈਦੀਆਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਹੈ, ਤਾਂ ਇਸੇ ਦੌਰਾਨ ਕਿਹਾ ਜਾ ਰਿਹਾ ਕਿ 2 ਕੈਦੀਆਂ ਦੀ ਮੌਤ ਹੋ ਜਾਂਦੀ ਹੈ ਤੇ 2 ਕੈਦੀ ਜਿਹੜੇ ਨੇ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਵੱਡੀ ਖਬਰ ਸੰਗਰੂਰ ਜੇਲ੍ਹ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਕੈਦੀਆਂ ਦੀ ਆਪਸ ਦੇ ਵਿੱਚ ਝੜਪ ਹੁੰਦੀ ਹੈ, ਜਿਸ ਦੇ ਵਿੱਚ 2 ਕੈਦੀਆਂ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਫੋਨ ਲਾਈਨ ਤੇ ਸਾਡੇ ਨਾਲ ਮੇਰੇ ਸਹਿਯੋਗੀ ਪਟਿਆਲਾ ਤੋਂ ਕੁਲਵਿੰਦਰ ਜੁੜ ਗਏ ਨੇ। ਜੀ ਕੁਲਵਿੰਦਰ, ਵੱਡੀ ਖਬਰ ਸਾਹਮਣੇ ਆ ਰਹੀ ਹੈ।
ਜੀ, ਸੰਗਰੂਰ ਜੇਲ੍ਹ ਦੇ ਵਿੱਚ ਕੈਦੀਆਂ ਦੇ ਵਿੱਚ ਆਪਸ ਦੇ ਵਿੱਚ ਜਿਹੜੀ ਝੜਪ ਹੋ ਗਈ ਹੈ, ਹਵਾਲਾਤੀ ਨੇ ਆਪਸ ਦੇ ਵਿੱਚ ਜਿਹੜੇ ਨੌਜਵਾਨ ਨੇ, ਇਹ ਪੁਰਾਣੇ ਰੰਜਿਸ਼ ਸੀ ਇਹਨਾਂ ਦੀ ਜਿਹੜੀ ਹੈਗੀ ਹੈ, ਇਹਨਾਂ ਦੀ ਆਪਸ ਦੇ ਵਿੱਚ ਜਿਹੜੇ ਗਰੁੱਪ ਬਣੇ ਹੋਏ ਨੇ, ਇਹਨਾਂ ਦੇ ਆਪਸ ਦੇ ਗਰੁੱਪ ਦੇ ਵਿੱਚ ਹੀ ਇਹਨਾਂ ਦੀ ਜਿਹੜੀ ਹੈਗੀ ਲੜਾਈ ਹੋਈ ਹੈ।
ਜੀ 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 ਕੁਲਵਿੰਦਰ, ਗੈਂਗ ਵਾਰ ਦੱਸਿਆ ਜਾ ਰਿਹਾ ਇਹਨੂੰ?
ਜੀ, ਗੈਂਗਵਾਰ ਹੀ ਦੱਸਿਆ ਜਾ ਰਿਹਾ, ਕਿਉਂਕਿ ਆਪਸ 'ਚ ਇਹਨਾਂ ਦੇ ਦੋ ਗਰੁੱਪ ਸੀ ਜਿਹੜੇ ਆਪਸ 'ਚ ਹੀ ਭਿੜ ਗਏ ਨੇ, ਕਿਸੇ ਛੋਟੀ ਗੱਲ ਨੂੰ ਲੈ ਕੇ ਲੜੇ ਨੇ, ਪਰ ਮਾਮਲਾ ਏਦਾਂ ਵੱਧ ਗਿਆ ਕਿ ਇਹਨਾਂ ਨੂੰ ਹਥਿਆਰ ਚੱਕਣੇ ਪਏ। ਜਿਹੜੇ ਹਥਿਆਰ ਨੇ ਉਹ ਚਮਚ ਹੁੰਦੇ ਨੇ, ਜਿਹੜੇ ਚਮਚ ਉਹਨਾਂ ਨੂੰ ਹੀ ਤਿੱਖੇ ਕਰਕੇ ਇਹਨਾਂ ਨੇ ਆਪਸ ਦੇ ਵਿੱਚ ਇੱਕ ਦੂਜੇ ਦੇ ਮਾਰੇ ਨੇ।
ਜੀ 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 ਜੀ, ਤਮਾਮ ਜਾਣਕਾਰੀ ਦੇਣ ਲਈ ਧੰਨਵਾਦ। ਤਾਂ ਇਹ ਸੀ ਸਾਡੇ ਸਹਿਯੋਗੀ ਕੁਲਵਿੰਦਰ, ਜਿਨ੍ਹਾਂ ਨੇ ਦੱਸਿਆ ਕਿ ਗੈਂਗਵਾਰ ਦੇ ਜਿਹੜਾ ਇਹ ਸਾਰੀ ਘਟਨਾ ਨੂੰ ਗੈਂਗਵਾਰ ਦੱਸਿਆ ਜਾ ਰਿਹਾ ਹੈ। ਸੰਗਰੂਰ ਦੇ ਵਿੱਚ ਜਿਹੜੀ ਜੇਲ੍ਹ ਹੈ ਉਹਦੇ ਵਿੱਚ ਗੁੱਟਬਾਜ਼ੀ ਹੋਈ ਅਤੇ ਇਸੇ ਦੌਰਾਨ ਜਿਹੜੇ ਦੋ ਗੁੱਟ ਦੇ ਜਿਹੜੇ ਮੈਂਬਰ ਸੀ ਉਹਨਾਂ ਦੇ ਵਿੱਚ ਝਗੜਾ ਹੁੰਦਾ ਹੈ, ਤਾਂ ਦੇਖਦੇ ਹੀ ਦੇਖਦੇ ਹੈ ਝਗੜਾ ਜਿਹੜਾ ਹੈ ਖੂਨੀ ਰੂਪ ਧਾਰਨ ਕਰ ਲੈਂਦਾ ਹੈ। ਦੱਸ ਦਈਏ ਕਿ 2 ਕੈਦੀਆਂ ਦੀ ਮੌਤ ਹੋ ਗਈ ਹੈ ਅਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਹਨਾਂ ਦੇ ਵੱਲੋਂ ਹਥਿਆਰ ਵਰਤੇ ਜਾਂਦੇ ਨੇ ਉਹ ਚਮਚਾਂ ਨੂੰ, ਜਿਹੜੇ ਚਮਚ ਹੁੰਦੇ ਨੇ ਉਹਨਾਂ ਨੂੰ ਤੇਜ਼ ਕਰਕੇ ਉਹਨਾਂ ਦੇ ਨਾਲ ਜਿਹੜੀ ਹੈ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਦੱਸ ਦਈਏ ਕਿ ਸਾਰੀ ਘਟਨਾ ਬੀਤੇ ਕੱਲ੍ਹ ਦੀ ਹੈ, ਜਦੋਂ ਸੰਗਰੂਰ ਜੇਲ੍ਹ ਦੇ ਵਿੱਚ ਬੰਦ 13 ਕੈਦੀਆਂ ਦੀ ਆਪਸ ਦੇ ਵਿੱਚ ਇੰਨੀ ਜ਼ਬਰਦਸਤ ਟੱਕਰ ਹੋ ਗਈ, ਜਿਸ ਦੇ ਵਿੱਚ 2 ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ 2 ਕੈਦੀਆਂ ਦੀ ਹਾਲਤ ਗੰਭੀਰ ਦੇਖਦੇ ਹੋਏ ਉਹਨਾਂ ਨੂੰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਮਾਮਲੇ ਦੀ ਜਾਂਚ ਕਰਨ ਲਈ ਉੱਥੇ ਪਹੁੰਚੇ ਪੰਜਾਬ ਜੇਲ੍ਹ ਦੇ ਡੀਆਈਜੀ ਸੁਰਿੰਦਰ ਸੈਣੀ ਨੇ ਵੀ ਕਿਹਾ ਕਿ ਸ਼ਾਮ ਕਰੀਬ 7 ਵਜੇ ਜਦੋਂ ਕੈਦੀਆਂ ਦੀ ਗਿਣਤੀ ਕੀਤੀ ਜਾ ਰਹੀ ਸੀ ਅਤੇ ਅੰਦਰ ਬੰਦ ਕੀਤਾ ਗਿਆ, ਤਾਂ ਇਸੇ ਦੌਰਾਨ ਕੁਝ ਕੈਦੀਆਂ ਨੇ ਦੂਜੀ ਬੈਰਕ ਦੇ ਅੰਦਰ ਜਾ ਕੇ 4 ਕੈਦੀਆਂ ਦੇ ਉੱਤੇ ਹਮਲਾ ਬੋਲ ਦਿੱਤਾ, ਜਿਸ ਦੇ ਵਿੱਚ 2 ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ 2 ਕੈਦੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਵੱਡੀ ਖਬਰ ਸੰਗਰੂਰ ਜੇਲ੍ਹ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਗੈਂਗਵਾਰ ਹੋਈ ਹੈ। ਜੇਲ੍ਹ ਦੇ ਅੰਦਰ ਹੀ ਜਿਹੜੇ ਕੈਦੀ ਬੰਦ ਸੀ ਉਹਨਾਂ ਦੇ ਵਿੱਚ ਝੜਪ ਹੋਈ ਹੈ ਅਤੇ ਦੇਖਦੇ ਹੀ ਦੇਖਦੇ ਝੜਪ ਖੂਨੀ ਰੂਪ ਧਾਰਨ ਕਰ ਲੈਂਦੀ ਹੈ, ਜਿਸ ਦੇ ਵਿੱਚ 2 ਕੈਦੀਆਂ ਦੀ ਮੌਤ ਹੋ ਗਈ ਹੈ, ਜਦਕਿ 2 ਕੈਦੀਆਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਹੋਰ ਵੀ ਕੀ ਕੁਝ ਕਿਹਾ ਪੰਜਾਬ ਜੇਲ੍ਹ ਦੇ ਡੀਆਈਜੀ ਸੁਰਿੰਦਰ ਸੈਣੀ ਨੇ, ਸੁਣ ਲੈਂਦੇ ਹਾਂ।
ਤਕਰੀਬਨ 7 ਵਜੇ ਦੇ ਕਰੀਬ ਜੇਲ੍ਹ ਬੰਦੀ ਜਿਹੜੀ ਉਹ ਹੋ ਰਹੀ ਸੀ। ਜਿਹੜੇ ਮੁਲਾਜ਼ਮ ਸੀ, ਉਹ 6 ਨੰਬਰ ਵਾਰਡ ਦੇ ਵਿੱਚ ਬੰਦੀ ਕਰਨ ਲਈ ਗਏ। ਉੱਥੋਂ 10 ਬੰਦੇ ਬਾਹਰ ਨਿਕਲ ਕੇ 7 ਨੰਬਰ ਵਾਰਡ ਦੇ ਵਿੱਚ ਜਿਹੜੇ ਹੈਗੇ ਆ ਉਹ ਚਲੇ ਗਏ। ਉੱਥੇ ਜਿਹੜੇ ਉਹਨਾਂ ਦੇ 4 ਬੰਦਿਆਂ ਤੇ ਜਾ ਕੇ ਅਟੈਕ ਕੀਤਾ। ਅਟੈਕ ਜਿਹੜਾ ਹੈਗਾ, ਉਹਨਾਂ ਨੇ ਕੋਈ ਤਿੱਖੀ ਚੀਜ਼ ਕੀਤੀ ਵੀ ਸੀ, ਉਸ ਦੇ ਨਾਲ ਕੀਤਾ ਪਿਆ, ਜਿਹਦੇ ਵਿੱਚੋਂ ਇਮੀਡੀਏਟ ਜਿਹੜੇ ਹੈਗੇ ਆ ਪੁਲਿਸ ਮੁਲਾਜ਼ਮ ਜਿਹੜੇ ਉੱਥੇ ਪਹੁੰਚ ਗਏ ਆਪਣੇ ਜੇਲ੍ਹ ਦੇ। ਉਹਨਾਂ ਨੇ ਇੱਕ ਮੁਲਾਜ਼ਮ ਦੇ ਪਹਿਲਾਂ ਸੱਟ ਮਾਰੀ ਜਾਣ ਤੋਂ ਪਹਿਲਾਂ ਜਾ ਕੇ ਜਿਹੜੇ ਉੱਥੇ ਉਹਨਾਂ ਨੇ 4 ਬੰਦਿਆਂ ਤੇ ਅਟੈਕ ਕੀਤਾ। ਇਸ ਤੋਂ ਬਾਅਦ ਮੇਨ ਜਿਹੜਾ ਹੈਗਾ ਜੇਲ੍ਹ ਦਾ ਅਲਾਰਮ ਕਰਨ ਤੋਂ ਬਾਅਦ ਪੁਲਿਸ ਫੋਰਸ ਜਿਹੜੀ ਹੋਰ ਉੱਥੇ ਪਹੁੰਚ ਗਈ। ਇਹ ਬੰਦਿਆਂ ਨੂੰ ਜਿਹੜੇ ਦੇਖਿਆ ਵੀ ਇਹਨਾਂ ਦੇ ਸੱਟਾਂ ਲੱਗੀਆਂ ਹੋਈਆਂ ਸੀ, ਇਹਨਾਂ ਨੂੰ ਇਮੀਡੀਏਟ ਜਿਹੜੇ ਹੈਗੇ ਆ ਬਾਹਰ ਰੈਫਰ ਕੀਤਾ ਗਿਆ। ਇਹਨਾਂ ਵਿੱਚੋਂ ਜਦੋਂ 2 ਬੰਦਿਆਂ ਦੀ ਜਿਹੜੀ ਹੈਗੀ ਆ ਸਿਵਲ ਹਸਪਤਾਲ ਜਦੋਂ ਪਹੁੰਚੇ ਤਾਂ ਉਹਨਾਂ ਨੇ ਬਰੌਟ ਡੈਡ ਡਿਕਲੇਅਰ ਕੀਤਾ। 2 ਜਿਹੜੇ ਹੋਰ ਬੰਦੇ ਸੀ, ਉਹਨਾਂ ਨੂੰ ਮੈਡੀਕਲ ਐਮਰਜੈਂਸੀ ਹੁੰਦੇ ਹੋਏ ਬਾਕੀ ਫਰਦਰ ਜਿਹੜਾ ਉਹਨਾਂ ਨੇ ਰੈਫਰ ਕਰ ਦਿੱਤਾ।
ਸਰ, ਹਥਿਆਰ ਕਿਹੜੇ ਕਿਹੜੇ ਵਰਤੇ ਗਏ ਸੀ ਇਹਦੇ ਵਿੱਚ?
ਹਥਿਆਰ ਜਿਹੜਾ ਹੈਗਾ, ਦੇਖੋ, ਇਹ ਜੁਡੀਸ਼ੀਅਲ ਹਿਰਾਸਤ ਦੇ ਵਿੱਚ ਲੌਂਚ ਹੋਈ ਹੈਗੀ ਆ। ਦੂਸਰਾ ਪਾਰਟ ਜਿਹੜਾ ਹੈਗਾ, ਅਸੀਂ FIR ਜਿਹੜੀ ਹੈਗੀ ਲੌਂਚ ਕਰਵਾ ਰਹੇ ਹਾਂ, ਉਹ ਜਾ ਕੇ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ, ਉਹ ਪਤਾ ਲੱਗੇਗਾ ਵੀ ਇਹਨਾਂ ਨੇ ਕਿਹੜੇ ਕਿਹੜੇ ਹਥਿਆਰ ਵਿੱਚ ਯੂਜ਼ ਕੀਤੇ ਹੈਗੇ।
ਸਰ, ਜਿਨ੍ਹਾਂ ਨੇ ਮਾਰਿਆ
ਡੀਆਈਜੀ ਸਾਹਿਬ, ਕਿੰਨੇ
ਸਰ, ਕਿਸ ਗੈਂਗ ਦੇ ਨਾਲ
ਜੀ ਉਹ
ਕਿੰਨੇ ਬੰਦਿਆਂ ਤੇ FIR ਦਰਜ ਹੋ ਰਹੀ ਹੈ ਤੇ ਕੀ ਕੀ ਨਾਮ ਨੇ, ਕਿਹੜੇ ਗੈਂਗ ਨਾਲ ਸੰਬੰਧਿਤ ਨੇ ਜੀ ਜਿਨ੍ਹਾਂ ਨੇ ਮਾਰਿਆ?
ਬੰਦੇ ਜੁੜੇ?
ਇਹ ਆਰਡੀਨਰੀ ਦੋ ਵਾਰਡਾਂ ਦੇ ਵਿੱਚ ਇਹ ਸਾਰੇ ਪਹਿਲਾਂ ਬੰਦੀ ਇਕੱਠੇ ਰਹਿੰਦੇ ਹੁੰਦੇ ਸੀ। ਇਹਨਾਂ ਵਿੱਚੋਂ ਇੱਕ ਵਾਰਡ ਦੇ ਵਿੱਚ 10 ਬੰਦੇ ਸੀਗੇ ਤੇ ਦੂਸਰੇ ਵਾਰਡ ਦੇ ਵਿੱਚ ਜਿਹੜੇ ਸੀਗੇ 4 ਬੰਦੇ ਤੇ ਜਿਹਨਾਂ ਦਾ ਆਪਸ ਵਿੱਚ ਝਗੜਾ ਹੋਇਆ।
ਸਰ, ਕੋਈ ਗੱਲ ਨਿਕਲ ਕੇ
ਕਿਹੜੇ ਗੈਂਗ ਨਾਲ ਸੰਬੰਧ
ਤੇ
ਆਈ ਹੈ ਸਰ?
ਸੀਗੇ ਜੀ ਇਹ?
ਕਿਸੇ ਗੈਂਗ ਦਾ ਹਾਲੇ ਤੱਕ ਸਾਨੂੰ ਕੋਈ ਪਤਾ ਨਹੀਂ ਲੱਗਾ। ਜਿਹੜਾ ਅਸੀਂ ਹੈਗਾ ਇਹ ਜਿਹੜੀ ਇਨਕੁਆਇਰੀ ਕਰ ਰਹੇ ਹਾਂ ਜੀ, ਜਸਟ ਜਿਹੜਾ ਹਾਲੇ ਤੱਕ ਇੱਥੇ ਪਹੁੰਚੇ ਹਾਂ।
ਸਰ, ਕੀ
ਲੜਾਈ ਦਾ ਕੀ
FIR ਕਿੰਨੇ ਬੰਦਿਆਂ
ਕਾਰਨ ਹੋਇਆ ਜੀ ਲੜਾਈ
ਕਾਰਨ ਸੀ ਸਰ?
ਤੇ ਦਰਜ ਹੋ ਰਹੀ ਹੈ ਜੀ?
ਤੇ?
ਲੜਾਈ ਦਾ ਕੀ ਕਾਰਨ?
ਲੜਾਈ ਦਾ ਕਾਰਨ ਜਿਹੜਾ ਕੋਈ ਇਹਨਾਂ ਦੀ ਆਪਣੀ ਪੁਰਾਣੀ ਰੰਜਿਸ਼ ਦੱਸੀ ਜਾ ਰਹੀ ਹੈ।
FIR ਕਿੰਨੇ ਬੰਦਿਆਂ ਤੇ ਹੋ ਰਹੀ ਹੈ? ਕੈਦੀ ਨੇ ਮਰਨ ਵਾਲੇ ਜਾਂ ਹਵਾਲਾਤੀ ਨੇ, ਇਹ ਵੀ ਕਲੀਅਰ ਕਰ।
ਇਹ ਹਾਲੇ ਤੱਕ ਵੀਡੀਓ ਫੁਟੇਜ ਅਸੀਂ ਜਿਹੜੀ ਵਾਚ ਕਰਾਂਗੇ, ਵੀਡੀਓ ਫੁਟੇਜ ਵਾਚ ਕਰਨ ਤੋਂ ਬਾਅਦ ਜੋ ਵੀ ਉਹਨਾਂ ਦੇ ਵਿੱਚ ਜਿਹੜੇ ਜਿਹੜੇ ਬੰਦੇ ਆਇਡੈਂਟੀਫਾਈ ਹੋਣਗੇ, ਉਹਨਾਂ ਦੇ ਖਿਲਾਫ ਜਿਹੜੀ ਆ ਉਹ FIR।
ਇਹ ਕਿਹੜੇ ਕਿਹੜੇ ਕੇਸ 'ਚ ਬੰਦ ਸੀਗੇ ਜੀ? ਜਿਨ੍ਹਾਂ ਨੇ ਹਮਲਾ ਕੀਤਾ, ਉਹ ਕਿਹੜੇ ਕੇਸ 'ਚ ਬੰਦ?
ਮੇਨਲੀ ਜ਼ਿਆਦਾਤਰ 302 ਦੇ ਵਿੱਚ ਬੰਦ ਨੇ ਤੇ ਉਹਨਾਂ ਤੇ ਹੋਰ ਕੇਸ ਵੀ ਦਰਜ ਹੈ।
ਤੇ ਜਿਹੜੇ ਮਾਰੇ ਗਏ ਨੇ ਜੀ ਇਹ ਜੀ?
ਡੀਆਈਜੀ ਸਾਹਿਬ, ਇੱਕ ਬੰਬੀਹਾ ਗਰੁੱਪ ਦੀ, ਬੰਬੀਹਾ ਗੈਂਗ ਦਾ ਨਾਮ ਆ ਰਿਹਾ ਕਿ ਜਿਨ੍ਹਾਂ ਨੇ ਮਾਰਿਆ।
ਇੱਥੇ ਜਿਹੜਾ ਹਾਲੇ ਤੱਕ ਜਿਹੜਾ ਹੈਗਾ ਇਹ ਗੈਂਗ ਜਿਹੜੇ ਹਾਈ ਰਿਸਕ ਪ੍ਰਿਜ਼ਨਰ ਹੁੰਦੇ ਹੈ, ਉੱਥੇ ਉਹ ਬੰਦ ਨਹੀਂ ਸੀਗੇ। ਇਹ ਆਮ ਜਿਹੜੇ ਵਾਰਡ ਦੇ ਵਿੱਚ ਬੰਦ ਸੀਗੇ। ਇਹ high prisoner risk prisoner declare ਨਹੀਂ ਕੀਤੇ ਹੋਏ ਸੀ।
ਸੁਣਨ ਚ ਆ ਰਿਹਾ ਜੀ ਵੀ ਜਿਹਨੇ ਸੰਦੀਪ ਨੰਗਲ ਅੰਬੀਆਂ ਦਾ ਕਤਲ ਕੀਤਾ ਸੀ, ਉਹ ਵਾਲੇ ਗੈਂਗਸਟਰ ਸੀ ਜਿਨ੍ਹਾਂ ਨੇ ਮਾਰਿਆ ਜੀ।
ਇਹ ਜਿਹੜਾ ਹੈਗਾ ਇਹ ਪਾਰਟ ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ, ਇਹਦੇ ਵਿੱਚ ਪਤਾ ਚੱਲੇਗਾ ਵੀ ਕੀ ਹੈਗਾ।
ਸਰ, ਇੱਕ ਜਾਣਕਾਰੀ ਇਹ ਸੀ ਵੀ 2-3 ਦਿਨਾਂ ਤੋਂ ਕਾਫੀ ਜ਼ਿਆਦਾ ਇਹਨਾਂ ਦੇ ਵਿੱਚ ਟਸ਼ਨ ਸੀ, ਲੜਾਈ ਝਗੜਾ ਸੀ, ਕੁਛ ਇੱਦਾਂ ਦੇ ਹਾਲਾਤ?
ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਿਆ ਵੀ ਹਾਲੇ ਜੁਡੀਸ਼ੀਅਲ ਜਿਹੜੀ ਇਨਕੁਆਇਰੀ ਹੋਣੀ ਆ, ਉਹ ਦੂਸਰੀ ਪੁਲਿਸ ਇਨਵੈਸਟੀਗੇਸ਼ਨ ਹੋਣੀ ਆ।
ਸਾਡੇ ਕੋਲ ਟੋਟਲ 4 ਪੇਸ਼ੈਂਟ ਆਏ ਸੀ ਡਿਸਟ੍ਰਿਕਟ ਜੇਲ੍ਹ ਚੋਂ, ਪੁਲਿਸ ਦੇ ਉਹਨਾਂ ਦੇ ਡਾਕਟਰ ਸਾਹਿਬ ਲੈ ਕੇ ਆਏ ਸੀਗੇ। ਉਹਨਾਂ ਦੇ ਵਿੱਚੋਂ ਦੋ ਪੇਸ਼ੈਂਟਸ ਤਾਂ ਬਰੋਡ ਡੈਡ ਸੀਗੇ ਪਹਿਲਾਂ ਹੀ, ਦੋ ਪੇਸ਼ੈਂਟ ਸੀਰੀਅਸ ਸੀਗੇ। ਉਹਨਾਂ ਦਾ MLR ਕਰਕੇ ਅਸੀਂ ਉਹਨਾਂ ਨੂੰ ਪਟਿਆਲੇ ਰੈਫਰ ਕਰਤਾ ਟ੍ਰੀਟਮੈਂਟ ਦੇ ਕੇ।
ਕਿਹੜੇ ਕਿਹੜੇ ਬ੍ਰੌਡ ਸੀ, ਕਿਹੜੇ ਕਿਹੜੇ ਉਹਨੇ ਉਹ
ਹਰਸ਼ ਤੇ ਧਰਮਿੰਦਰ ਨਾਮ ਦੇ ਦੋ ਪੇਸ਼ੈਂਟ ਸੀਗੇ ਜਿਹੜੇ ਬਰੋਡ ਡੈਡ ਸੀਗੇ, ਤੇ ਗਗਨਦੀਪ ਸਿੰਘ ਤੇ ਮੁਹੰਮਦ ਸਹਿਵਾਗ ਪੇਸ਼ੈਂਟ ਸੀਗੇ ਜਿਹੜੇ ਸਿੱਖ ਸੀਗੇ।
ਜਿਹੜੇ ਸਿੱਖ ਨੇ ਉਹਨਾਂ ਦੇ ਕਿੰਨੇ, ਕਿਹੜੀਆਂ ਸੱਟਾਂ ਕਿੱਥੇ ਲੱਗੀਆਂ ਨੇ?
ਉਹਨਾਂ ਦੇ ਬੈਕ ਤੇ, ਸਿਰ ਤੇ, ਕੰਨ ਤੇ, ਬਾਂਹ ਤੇ, ਅਲੱਗ-ਅਲੱਗ ਜਗ੍ਹਾ ਤੇ।
ਕਿਸ ਤਰ੍ਹਾਂ ਦੀ ਉਹਨਾਂ ਦੀ ਹਾਲਤ ਕਿਸ ਤਰ੍ਹਾਂ ਦੀ ਇਸ ਤਰ੍ਹਾਂ ਦੀ?
ਹਾਲਤ ਤਾਂ ਆਫਟਰ ਇਨਵੈਸਟੀਗੇਸ਼ਨ ਹੀ ਦੱਸਿਆ ਜਾ ਸਕਦਾ।
ਜਿਹੜੀ ਸੱਟਾਂ ਨੇ ਕਿਹੋ ਜਿਹੀਆਂ ਨੇ ਭਾਈ, ਕੋਈ ਸ਼ਾਰਪ ਵੈਪਨ ਵਗੈਰਾ ਯੂਜ਼?
ਸ਼ਾਰਪ, ਸ਼ਾਰਪ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।